ਜੇਕਰ ਤੁਸੀਂ Canada ਦੀ ਯਾਤਰਾ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਜਲਦੀ ਸ਼ੁਰੂ ਕਰਨ ਦੇ ਯੋਗ ਹੈ। Immigration Refugees and Citizenship Canada ਯਾਨੀ ਕਿ I R C C ਦੁਆਰਾ ਬੁੱਧਵਾਰ ਨੂੰ ਜਾਰੀ ਕੀਤੇ ਗਏ ਨਵੀਨਤਮ ਅਪਡੇਟ ਦੇ ਅਨੁਸਾਰ ਭਾਰਤ ਤੋਂ ਇੱਕ ਵਿਜ਼ਟਰ ਵੀਜ਼ਾ ਪ੍ਰਕਿਰਿਆ ਵਿੱਚ ਹੁਣ ਲਗਭਗ ਚਾਰ ਮਹੀਨੇ ਲੱਗਣਗੇ। ਭਾਰਤੀ ਬਿਨੈਕਾਰਾਂ ਦੇ ਲਈ ਵਰਕ ਪਰਮਿਟ ਲਗਭਗ ਦਸ ਹਫ਼ਤੇ ਲੱਗਣਗੇ, ਜਦੋਂ ਕਿ ਸਟੱਡੀ ਪਰਮਿਟ ਲਗਭਗ ਇੱਕ ਮਹੀਨੇ ਵਿੱਚ ਪ੍ਰਕਿਰਿਆ ਕੀਤੇ ਜਾਣਗੇ। I R C C ਹਰ ਮਹੀਨੇ ਆਪਣੀ ਸਥਾਈ ਰਿਹਾਇਸ਼ ਅਤੇ ਨਾਗਰਿਕਤਾ ਦੀ ਸਮਾਂ ਸੀਮਾ ਨੂੰ ਤਾਜ਼ਾ ਕਰਦਾ ਹੈ। ਅਸਥਾਈ ਨਿਵਾਸੀ visa, work permit, study permit ਅਤੇ ਪੀ ਆਰ ਕਾਰਡਾਂ ਦੇ ਲਈ ਪ੍ਰਕਿਰਿਆ ਦੇ ਸਮੇਂ ਨੂੰ ਹਫ਼ਤਾਵਾਰੀ ਅਪਡੇਟ ਕੀਤਾ ਜਾਂਦਾ ਹੈ। Canada ਤੋਂ ਬਾਹਰੋਂ ਅਰਜ਼ੀ ਦੇਣ ਵਾਲੇ ਸੈਲਾਨੀਆਂ ਦੇ ਲਈ ਸਮਾਂ ਸੀਮਾਵਾਂ ਦੇਸ਼ ਅਨੁਸਾਰ ਬਹੁਤ ਵੱਖਰੀਆਂ ਹੁੰਦੀਆਂ ਨੇ। Canada ਦੇ ਅੰਦਰ ਵਿਜ਼ਟਰ ਵੀਜ਼ਾ ਸਤਾਰਾਂ ਦਿਨਾਂ ਦੇ ਵਿੱਚ ਪ੍ਰੋਸੈਸ ਕੀਤਾ ਜਾ ਰਹੇ ਨੇ, ਜੋ ਕਿ ਨਵੰਬਰ ਤੋਂ ਥੋੜਾ ਜਿਹਾ ਸੁਧਾਰ ਹੈ। ਵਿਜ਼ਟਰ ਰਿਕਾਰਡ ਐਕਸਟੈਂਸ਼ਨ ਇੱਕ ਸੌ ਪਚਾਸੀ ਦਿਨਾਂ ਉੱਤੇ ਹੌਲੀ-ਹੌਲੀ ਵੱਧ ਰਿਹਾ ਹੈ, ਹਾਲਾਂਕਿ ਪਿਛਲੇ ਮਹੀਨੇ ਨਾਲੋਂ ਅਠਾਰਾਂ ਦਿਨ ਤੇਜ਼ ਹੈ। ਸੁਪਰ ਵੀਜ਼ਾ ਦੇ ਮੁੱਖ ਤੌਰ ਉੱਤੇ ਕੈਨੇਡੀਅਨ ਨਿਵਾਸੀਆਂ ਦੇ ਮਾਪਿਆਂ ਤੇ ਦਾਦਾ-ਦਾਦੀ ਦੁਆਰਾ ਵਰਤੇ ਜਾਂਦੇ ਨੇ। ਮਿਆਰੀ ਵਿਜ਼ਟਰ ਵੀਜ਼ਿਆਂ ਦੇ ਨਾਲੋਂ ਵੱਧ ਸਮਾਂ ਲੈਂਦੇ ਰਹਿੰਦੇ ਨੇ। Canada ਦੇ ਅੰਦਰ ਅਪਲਾਈ ਕੀਤੇ ਗਏ ਸਟੱਡੀ ਪਰਮਿਟਾਂ ਨੂੰ ਲਗਭਗ ਅੱਠ ਹਫ਼ਤੇ ਲੱਗ ਰਹੇ ਨੇ ਤੇ ਅਤੇ ਸਟੱਡੀ ਪਰਮਿਟ ਦੀ ਮਿਆਦ ਵਧਾ ਕੇ ਇੱਕ ਸੌ ਚਾਲੀ ਦਿਨ ਕਰ ਦਿੱਤੀ ਗਈ ਹੈ। Canada ਵਿੱਚ ਵਰਕ ਪਰਮਿਟ ਦੋ ਹਜ਼ਾਰ ਅਠਾਰਾਂ ਦਿਨਾਂ ਉੱਤੇ ਹੌਲੀ ਰਹਿੰਦੇ ਨੇ। ਮੌਸਮੀ ਖੇਤੀਬਾੜੀ ਵਰਕ ਪ੍ਰੋਗਰਾਮ ਸਭ ਤੋਂ ਤੇਜ਼ ਰੂਟਾਂ ਵਿੱਚ ਇੱਕ ਬਣਿਆ ਹੋਇਆ ਹੈ, ਜਿਹਦੇ ਵਿੱਚ ਜ਼ਿਆਦਾਤਰ ਅਰਜ਼ੀਆਂ ਲਗਭਗ ਗਿਆਰਾਂ ਦਿਨਾਂ ਦੇ ਵਿੱਚ ਪ੍ਰਕਿਰਿਆ ਕੀਤੀਆਂ ਜਾਂਦੀਆਂ ਨੇ। ਇੰਟਰਨੈਸ਼ਨਲ ਐਕਸਪੀਰੀਅੰਸ Canada ਪਰਮਿਟਾਂ ਦੇ ਵਿੱਚ ਲਗਭਗ ਪੰਜ ਹਫ਼ਤੇ ਲੱਗਦੇ ਨੇ। ਜ਼ਿਆਦਾਤਰ ਬਿਨੈਕਾਰਾਂ ਦੇ ਲਈ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਅਰਜ਼ੀਆਂ ਮਿੰਟਾਂ ਦੇ ਅੰਦਰ-ਅੰਦਰ ਪ੍ਰਕਿਰਿਆ ਕੀਤੀਆਂ ਜਾਂਦੀਆਂ ਨੇ, ਹਾਲਾਂਕਿ ਵਾਧੂ ਸਕਰੀਨਿੰਗ ਵਿੱਚ ਬਹੱਤਰ ਘੰਟੇ ਲੱਗ ਸਕਦੇ ਨੇ। ਨਾਗਰਿਕਤਾ ਦੇ ਨਾਲ ਸੰਬੰਧਿਤ ਅਰਜ਼ੀਆਂ ਦੇ ਵਿੱਚ ਬਹੁਤ ਘੱਟ ਗਤੀਵਿਧੀ ਦਿਖਾਈ ਦਿੰਦੀ ਹੈ ਤੇ ਨਾਗਰਿਕਤਾ ਗ੍ਰਾਂਟਾਂ ਵਿੱਚ ਲਗਭਗ ਤੇਰਾਂ ਮਹੀਨੇ ਲੱਗ ਰਹੇ ਨੇ ਤੇ ਲਗਭਗ ਦੋ ਲੱਖ ਸਤਾਨਵੇਂ ਹਜ਼ਾਰ ਲੋਕ ਫੈਸਲੇ ਦੀ ਉਡੀਕ ਕਰ ਰਹੇ ਨੇ ਤੇ ਨਾਗਰਿਕਤਾ ਸਰਟੀਫਿਕੇਟਾਂ ਦੀ ਪ੍ਰਕਿਰਿਆ ਲਗਭਗ ਨੌਂ ਮਹੀਨਿਆਂ ਵਿੱਚ ਹੁੰਦੀ ਹੈ। I R C C ਵਰਤਮਾਨ ਦੇ ਵਿੱਚ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਆਸ-ਪਾਸ ਜਮ੍ਹਾਂ ਕਰਵਾਈਆਂ ਗਈਆਂ ਅਰਜ਼ੀਆਂ ਦੇ ਲਈ ਰਸੀਦ ਜਾਰੀ ਕਰ ਰਿਹਾ ਹੈ ਤੇ Canada ਜਾਂ ਸੰਯੁਕਤ ਰਾਜ ਤੋਂ ਬਾਹਰ ਬਿਨੈਕਾਰਾਂ ਦੇ ਲਈ ਪ੍ਰਕਿਰਿਆ ਵਿੱਚ ਜ਼ਿਆਦਾ ਸਮਾਂ ਲੱਗ ਸਕਦਾ ਹੈ। ਸਥਾਈ ਨਿਵਾਸੀ ਕਾਰਡ ਦੇ ਵਿੱਚ ਹਫ਼ਤਾਵਾਰੀ ਮਾਮੂਲੀ ਬਦਲਾਅ ਦੇਖਣ ਨੂੰ ਮਿਲਦੇ ਰਹਿੰਦੇ ਨੇ। ਨਵੇਂ ਪੀਆਰ ਕਾਰਡਾਂ ਦੇ ਵਿੱਚ ਲਗਭਗ ਅਠਵੰਜਾ ਦਿਨ ਲੱਗ ਰਹੇ ਨੇ, ਜਦੋਂ ਕਿ ਨਵੀਨੀਕਰਨ ਦੀ ਪ੍ਰਕਿਰਿਆ ਲਗਭਗ ਪੈਂਤੀ ਦਿਨਾਂ ਦੇ ਵਿੱਚ ਹੋ ਰਹੀ ਹੈ। ਨਵੀਨੀਕਰਨ ਦੇ ਵਿੱਚ ਥੋੜਾ ਸੁਧਾਰ ਦਿਖਾਈ ਦੇ ਰਿਹਾ ਹੈ, ਜਦੋਂ ਕਿ ਨਵੇਂ ਕਾਰਡ ਹੌਲੀ ਰਹਿੰਦੇ ਨੇ। ਪਰਿਵਾਰਕ ਸਪਾਂਸਰਸ਼ਿਪ ਸਿਸਟਮ ਦੇ ਹੌਲੀ ਹਿੱਸੇ ਵਿੱਚੋਂ ਇੱਕ ਹੈ ਤੇ ਗੈਰ ਕਿਊਬਿਕ ਮਾਮਲੇ ਵਿੱਚ Canada ਤੋਂ ਬਾਹਰ ਜੀਵਨ ਸਾਥੀ ਦੀ ਸਪਾਂਸਰਸ਼ਿਪ ਅਰਜ਼ੀਆਂ ਨੂੰ ਲਗਭਗ ਚੌਦਾਂ ਮਹੀਨੇ ਲੱਗ ਰਹੇ ਨੇ, ਜਦੋਂ ਕਿ ਵਾਧੂ ਸੂਬਾਈ ਪ੍ਰਵਾਨਗੀ ਕਦਮ ਦੇ ਕਾਰਨ ਕਿਊਬੈਕ ਦੇ ਮਾਮਲੇ ਛੱਤੀ ਮਹੀਨਿਆਂ ਤੱਕ ਵੱਧ ਜਾਂਦੇ ਨੇ। ਮਾਪਿਆਂ ਤੇ ਦਾਦਾ ਦਾਦੀ ਦੇ ਸਪਾਂਸਰਸ਼ਿਪ ਨੂੰ ਹਜੇ ਵੀ ਲੰਬੇ ਇੰਤਜ਼ਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੈਰ ਕਿਊਬੈਕ ਮਾਮਲੇ ਦੇ ਵਿੱਚ ਲਗਭਗ ਚਾਲੀ ਮਹੀਨੇ ਅਤੇ ਕਿਊਬੈਕ ਮਾਮਲਿਆਂ ਵਿੱਚ ਉਣੰਜਾ ਮਹੀਨੇ ਲੱਗ ਰਹੇ ਨੇ। ਮਾਨਵਤਾਵਾਦੀ ਅਤੇ ਹਮਦਰਦੀ ਵਾਲੀਆਂ ਅਰਜ਼ੀਆਂ ਸਭ ਤੋਂ ਲੰਬੇ ਸਮੇਂ ਤੋਂ ਚੱਲ ਰਹੀਆਂ ਸ਼੍ਰੇਣੀਆਂ ਵਿੱਚੋਂ ਇੱਕ ਨੇ, ਜਿਨ੍ਹਾਂ ਦੀ ਪ੍ਰਕਿਰਿਆ ਦਾ ਸਮਾਂ ਕਿਊਬੈਕ ਦੇ ਅੰਦਰ ਅਤੇ ਬਾਹਰ ਦਸ ਸਾਲਾਂ ਤੋਂ ਵੱਧ ਹੈ। ਕਿਊਬੈਕ ਤੋਂ ਬਾਹਰ ਅਰਜ਼ੀ ਦੇਣ ਵਾਲੇ ਸੁਰੱਖਿਅਤ ਵਿਅਕਤੀਆਂ ਨੂੰ ਲਗਭਗ ਇੱਕ ਸੌ ਤਿੰਨ ਮਹੀਨਿਆਂ ਦੀ ਉਡੀਕ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਜਦੋਂ ਕਿ ਕਿਊਬੈਕ ਦੇ ਅੰਦਰ ਇੱਕ ਸੌ ਅੱਠ ਮਹੀਨਿਆਂ ਦੇ ਨੇੜੇ ਨੇ। ਸੁਰੱਖਿਅਤ ਵਿਅਕਤੀਆਂ ਦੇ ਆਸ਼ਰਿਤਾਂ ਦੇ ਲਈ ਅਰਜ਼ੀਆਂ ਵਿੱਚ ਲਗਭਗ ਗਿਆਰਾਂ ਮਹੀਨੇ ਲੱਗ ਰਹੇ ਨੇ।
ਕਾਰੋਬਾਰ ਦੇ ਨਾਲ ਜੁੜੇ ਅਤੇ ਖੇਤਰੀ ਪ੍ਰੋਗਰਾਮਾਂ ਦੇ ਲਈ ਹੌਲੀ-ਹੌਲੀ ਅੱਗੇ ਵਧਦੇ ਰਹਿੰਦੇ ਨੇ। ਕਿਊਬੈਕ ਬਿਜ਼ਨਸ ਕਲਾਸ ਔਸਤਨ ਸੱਤ ਸਾਲ ਰਹਿੰਦੀ ਹੈ, ਜਦੋਂ ਕਿ ਸਟਾਰਟਅਪ ਵੀਜ਼ਾ, ਸੰਘੀ ਸਵੈ ਰੁਜ਼ਗਾਰ ਸ਼੍ਰੇਣੀ ਅਤੇ ਅਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਹਿੱਸੇ ਬਹੁਤ ਸਾਲਾ ਸੀਮਾ ਵਿੱਚ ਰਹਿੰਦੇ ਨੇ, ਨਵੰਬਰ ਤੋਂ ਬਾਅਦ ਬਹੁਤ ਘੱਟ ਬਦਲਾਵ ਦੇ ਨਾਲ। ਜੇਕਰ ਤੁਸੀਂ Canada ਦੀ ਯਾਤਰਾ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਜਲਦੀ ਸ਼ੁਰੂ ਕਰਨ ਦੇ ਯੋਗ ਹੈ। Immigration Refugees and Citizenship Canada ਯਾਨੀ ਕਿ I R C C ਦੁਆਰਾ ਬੁੱਧਵਾਰ ਨੂੰ ਜਾਰੀ ਕੀਤੇ ਗਏ ਨਵੀਨਤਮ ਅਪਡੇਟ ਦੇ ਅਨੁਸਾਰ ਭਾਰਤ ਤੋਂ ਇੱਕ ਵਿਜ਼ਟਰ ਵੀਜ਼ਾ ਪ੍ਰਕਿਰਿਆ ਵਿੱਚ ਹੁਣ ਲਗਭਗ ਚਾਰ ਮਹੀਨੇ ਲੱਗਣਗੇ। ਭਾਰਤੀ ਬਿਨੈਕਾਰਾਂ ਦੇ ਲਈ ਵਰਕ ਪਰਮਿਟ ਲਗਭਗ ਦਸ ਹਫ਼ਤੇ ਲੱਗਣਗੇ, ਜਦੋਂ ਕਿ ਸਟੱਡੀ ਪਰਮਿਟ ਲਗਭਗ ਇੱਕ ਮਹੀਨੇ ਵਿੱਚ ਪ੍ਰਕਿਰਿਆ ਕੀਤੇ ਜਾਣਗੇ। I R C C ਹਰ ਮਹੀਨੇ ਆਪਣੀ ਸਥਾਈ ਰਿਹਾਇਸ਼ ਅਤੇ ਨਾਗਰਿਕਤਾ ਦੀ ਸਮਾਂ ਸੀਮਾ ਨੂੰ ਤਾਜ਼ਾ ਕਰਦਾ ਹੈ। ਅਸਥਾਈ ਨਿਵਾਸੀ visa, work permit, study permit ਅਤੇ ਪੀ ਆਰ ਕਾਰਡਾਂ ਦੇ ਲਈ ਪ੍ਰਕਿਰਿਆ ਦੇ ਸਮੇਂ ਨੂੰ ਹਫ਼ਤਾਵਾਰੀ ਅਪਡੇਟ ਕੀਤਾ ਜਾਂਦਾ ਹੈ। Canada ਤੋਂ ਬਾਹਰੋਂ ਅਰਜ਼ੀ ਦੇਣ ਵਾਲੇ ਸੈਲਾਨੀਆਂ ਦੇ ਲਈ ਸਮਾਂ ਸੀਮਾਵਾਂ ਦੇਸ਼ ਅਨੁਸਾਰ ਬਹੁਤ ਵੱਖਰੀਆਂ ਹੁੰਦੀਆਂ ਨੇ। Canada ਦੇ ਅੰਦਰ ਵਿਜ਼ਟਰ ਵੀਜ਼ਾ ਸਤਾਰਾਂ ਦਿਨਾਂ ਦੇ ਵਿੱਚ ਪ੍ਰੋਸੈਸ ਕੀਤਾ ਜਾ ਰਹੇ ਨੇ, ਜੋ ਕਿ ਨਵੰਬਰ ਤੋਂ ਥੋੜਾ ਜਿਹਾ ਸੁਧਾਰ ਹੈ। ਵਿਜ਼ਟਰ ਰਿਕਾਰਡ ਐਕਸਟੈਂਸ਼ਨ ਇੱਕ ਸੌ ਪਚਾਸੀ ਦਿਨਾਂ ਉੱਤੇ ਹੌਲੀ-ਹੌਲੀ ਵੱਧ ਰਿਹਾ ਹੈ, ਹਾਲਾਂਕਿ ਪਿਛਲੇ ਮਹੀਨੇ ਨਾਲੋਂ ਅਠਾਰਾਂ ਦਿਨ ਤੇਜ਼ ਹੈ। ਸੁਪਰ ਵੀਜ਼ਾ ਦੇ ਮੁੱਖ ਤੌਰ ਉੱਤੇ ਕੈਨੇਡੀਅਨ ਨਿਵਾਸੀਆਂ ਦੇ ਮਾਪਿਆਂ ਤੇ ਦਾਦਾ ਦਾਦੀ ਦੁਆਰਾ ਵਰਤੇ ਜਾਂਦੇ ਨੇ। ਮਿਆਰੀ ਵਿਜ਼ਟਰ ਵੀਜ਼ਿਆਂ ਦੇ ਨਾਲੋਂ ਵੱਧ ਸਮਾਂ ਲੈਂਦੇ ਰਹਿੰਦੇ ਨੇ। Canada ਦੇ ਅੰਦਰ ਅਪਲਾਈ ਕੀਤੇ ਗਏ ਸਟੱਡੀ ਪਰਮਿਟਾਂ ਨੂੰ ਲਗਭਗ ਅੱਠ ਹਫ਼ਤੇ ਲੱਗ ਰਹੇ ਨੇ ਤੇ ਅਤੇ ਸਟੱਡੀ ਪਰਮਿਟ ਦੀ ਮਿਆਦ ਵਧਾ ਕੇ ਇੱਕ ਸੌ ਚਾਲੀ ਦਿਨ ਕਰ ਦਿੱਤੀ ਗਈ ਹੈ। Canada ਵਿੱਚ ਵਰਕ ਪਰਮਿਟ ਦੋ ਹਜ਼ਾਰ ਅਠਾਰਾਂ ਦਿਨਾਂ ਉੱਤੇ ਹੌਲੀ ਰਹਿੰਦੇ ਨੇ। ਮੌਸਮੀ ਖੇਤੀਬਾੜੀ ਵਰਕ ਪ੍ਰੋਗਰਾਮ ਸਭ ਤੋਂ ਤੇਜ਼ ਰੂਟਾਂ ਵਿੱਚ ਇੱਕ ਬਣਿਆ ਹੋਇਆ ਹੈ, ਜਿਹਦੇ ਵਿੱਚ ਜ਼ਿਆਦਾਤਰ ਅਰਜ਼ੀਆਂ ਲਗਭਗ ਗਿਆਰਾਂ ਦਿਨਾਂ ਦੇ ਵਿੱਚ ਪ੍ਰਕਿਰਿਆ ਕੀਤੀਆਂ ਜਾਂਦੀਆਂ ਨੇ। ਇੰਟਰਨੈਸ਼ਨਲ ਐਕਸਪੀਰੀਅੰਸ Canada ਪਰਮਿਟਾਂ ਦੇ ਵਿੱਚ ਲਗਭਗ ਪੰਜ ਹਫ਼ਤੇ ਲੱਗਦੇ ਨੇ। ਜ਼ਿਆਦਾਤਰ ਬਿਨੈਕਾਰਾਂ ਦੇ ਲਈ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਅਰਜ਼ੀਆਂ ਮਿੰਟਾਂ ਦੇ ਅੰਦਰ-ਅੰਦਰ ਪ੍ਰਕਿਰਿਆ ਕੀਤੀਆਂ ਜਾਂਦੀਆਂ ਨੇ, ਹਾਲਾਂਕਿ ਵਾਧੂ ਸਕਰੀਨਿੰਗ ਵਿੱਚ ਬਹੱਤਰ ਘੰਟੇ ਲੱਗ ਸਕਦੇ ਨੇ। ਨਾਗਰਿਕਤਾ ਦੇ ਨਾਲ ਸੰਬੰਧਿਤ ਅਰਜ਼ੀਆਂ ਦੇ ਵਿੱਚ ਬਹੁਤ ਘੱਟ ਗਤੀਵਿਧੀ ਦਿਖਾਈ ਦਿੰਦੀ ਹੈ ਤੇ ਨਾਗਰਿਕਤਾ ਗ੍ਰਾਂਟਾਂ ਵਿੱਚ ਲਗਭਗ ਤੇਰਾਂ ਮਹੀਨੇ ਲੱਗ ਰਹੇ ਨੇ ਤੇ ਲਗਭਗ ਦੋ ਲੱਖ ਸਤਾਨਵੇਂ ਹਜ਼ਾਰ ਲੋਕ ਫੈਸਲੇ ਦੀ ਉਡੀਕ ਕਰ ਰਹੇ ਨੇ ਤੇ ਨਾਗਰਿਕਤਾ ਸਰਟੀਫਿਕੇਟਾਂ ਦੀ ਪ੍ਰਕਿਰਿਆ ਲਗਭਗ ਨੌਂ ਮਹੀਨਿਆਂ ਵਿੱਚ ਹੁੰਦੀ ਹੈ। I R C C ਵਰਤਮਾਨ ਦੇ ਵਿੱਚ ਪੰਦਰਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਆਸ-ਪਾਸ ਜਮ੍ਹਾਂ ਕਰਵਾਈਆਂ ਗਈਆਂ ਅਰਜ਼ੀਆਂ ਦੇ ਲਈ ਰਸੀਦ ਜਾਰੀ ਕਰ ਰਿਹਾ ਹੈ ਤੇ Canada ਜਾਂ ਸੰਯੁਕਤ ਰਾਜ ਤੋਂ ਬਾਹਰ ਬਿਨੈਕਾਰਾਂ ਦੇ ਲਈ ਪ੍ਰਕਿਰਿਆ ਵਿੱਚ ਜ਼ਿਆਦਾ ਸਮਾਂ ਲੱਗ ਸਕਦਾ ਹੈ। ਸਥਾਈ ਨਿਵਾਸੀ ਕਾਰਡ ਦੇ ਵਿੱਚ ਹਫ਼ਤਾਵਾਰੀ ਮਾਮੂਲੀ ਬਦਲਾਵ ਦੇਖਣ ਨੂੰ ਮਿਲਦੇ ਰਹਿੰਦੇ ਨੇ। ਨਵੇਂ ਪੀਆਰ ਕਾਰਡਾਂ ਦੇ ਵਿੱਚ ਲਗਭਗ ਅਠਵੰਜਾ ਦਿਨ ਲੱਗ ਰਹੇ ਨੇ, ਜਦੋਂ ਕਿ ਨਵੀਨੀਕਰਨ ਦੀ ਪ੍ਰਕਿਰਿਆ ਲਗਭਗ ਪੈਂਤੀ ਦਿਨਾਂ ਦੇ ਵਿੱਚ ਹੋ ਰਹੀ ਹੈ। ਨਵੀਨੀਕਰਨ ਦੇ ਵਿੱਚ ਥੋੜਾ ਸੁਧਾਰ ਦਿਖਾਈ ਦੇ ਰਿਹਾ ਹੈ, ਜਦੋਂ ਕਿ ਨਵੇਂ ਕਾਰਡ ਹੌਲੀ ਰਹਿੰਦੇ ਨੇ। ਪਰਿਵਾਰਕ ਸਪਾਂਸਰਸ਼ਿਪ ਸਿਸਟਮ ਦੇ ਹੌਲੀ ਹਿੱਸੇ ਵਿੱਚੋਂ ਇੱਕ ਹੈ ਤੇ ਗੈਰ ਕਿਊਬੈਕ ਮਾਮਲੇ ਵਿੱਚ Canada ਤੋਂ ਬਾਹਰ ਜੀਵਨ ਸਾਥੀ ਦੀ ਸਪਾਂਸਰਸ਼ਿਪ ਅਰਜ਼ੀਆਂ ਨੂੰ ਲਗਭਗ ਚੌਦਾਂ ਮਹੀਨੇ ਲੱਗ ਰਹੇ ਨੇ, ਜਦੋਂ ਕਿ ਵਾਧੂ ਸੂਬਾਈ ਪ੍ਰਵਾਨਗੀ ਕਦਮ ਦੇ ਕਾਰਨ ਕਿਊਬੈਕ ਦੇ ਮਾਮਲੇ ਛੱਤੀ ਮਹੀਨਿਆਂ ਤੱਕ ਵੱਧ ਜਾਂਦੇ ਨੇ। ਮਾਪਿਆਂ ਤੇ ਦਾਦਾ ਦਾਦੀ ਦੇ ਸਪਾਂਸਰਸ਼ਿਪ ਨੂੰ ਹਜੇ ਵੀ ਲੰਬੇ ਇੰਤਜ਼ਾਰ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਗੈਰ ਕਿਊਬੈਕ ਮਾਮਲੇ ਦੇ ਵਿੱਚ ਲਗਭਗ ਚਾਲੀ ਮਹੀਨੇ ਅਤੇ ਕਿਊਬੈਕ ਮਾਮਲਿਆਂ ਵਿੱਚ ਉਣੰਜਾ ਮਹੀਨੇ ਲੱਗ ਰਹੇ ਨੇ।
ਮਾਨਵਤਾਵਾਦੀ ਅਤੇ ਹਮਦਰਦੀ ਵਾਲੀਆਂ ਅਰਜ਼ੀਆਂ ਸਭ ਤੋਂ ਲੰਬੇ ਸਮੇਂ ਤੋਂ ਚੱਲ ਰਹੀਆਂ ਸ਼੍ਰੇਣੀਆਂ ਵਿੱਚੋਂ ਇੱਕ ਨੇ, ਜਿਨ੍ਹਾਂ ਦੀ ਪ੍ਰਕਿਰਿਆ ਦਾ ਸਮਾਂ ਕਿਊਬੈਕ ਦੇ ਅੰਦਰ ਅਤੇ ਬਾਹਰ ਦਸ ਸਾਲਾਂ ਤੋਂ ਵੱਧ ਹੈ। ਕਿਊਬੈਕ ਤੋਂ ਬਾਹਰ ਅਰਜ਼ੀ ਦੇਣ ਵਾਲੇ ਸੁਰੱਖਿਅਤ ਵਿਅਕਤੀਆਂ ਨੂੰ ਲਗਭਗ ਇੱਕ ਸੌ ਤਿੰਨ ਮਹੀਨਿਆਂ ਦੀ ਉਡੀਕ ਦਾ ਸਾਹਮਣਾ ਕਰਨਾ ਪੈ ਰਿਹਾ, ਜਦੋਂ ਕਿ ਕਿਊਬੈਕ ਦੇ ਅੰਦਰ ਇੱਕ ਸੌ ਅੱਠ ਮਹੀਨਿਆਂ ਦੇ ਨੇੜੇ ਨੇ। ਸੁਰੱਖਿਅਤ ਵਿਅਕਤੀਆਂ ਦੇ ਆਸ਼ਰਿਤਾਂ ਦੇ ਲਈ ਅਰਜ਼ੀਆਂ ਵਿੱਚ ਲਗਭਗ ਗਿਆਰਾਂ ਮਹੀਨੇ ਲੱਗ ਰਹੇ ਨੇ। ਕਾਰੋਬਾਰ ਦੇ ਨਾਲ ਜੁੜੇ ਅਤੇ ਖੇਤਰੀ ਪ੍ਰੋਗਰਾਮਾਂ ਦੇ ਲਈ ਹੌਲੀ-ਹੌਲੀ ਅੱਗੇ ਵਧਦੇ ਰਹਿੰਦੇ ਨੇ। ਕਿਊਬੈਕ ਬਿਜ਼ਨਸ ਕਲਾਸ ਔਸਤਨ ਸੱਤ ਸਾਲ ਰਹਿੰਦੀ ਹੈ, ਜਦੋਂ ਕਿ ਸਟਾਰਟਅਪ ਵੀਜ਼ਾ, ਸੰਘੀ ਸਵੈ ਰੁਜ਼ਗਾਰ ਸ਼੍ਰੇਣੀ ਅਤੇ ਅਟਲਾਂਟਿਕ ਇਮੀਗ੍ਰੇਸ਼ਨ ਪ੍ਰੋਗਰਾਮ ਦੇ ਹਿੱਸੇ ਬਹੁਤ ਸਾਲਾਂ ਸੀਮਾ ਵਿੱਚ ਰਹਿੰਦੇ ਨੇ, ਨਵੰਬਰ ਤੋਂ ਬਾਅਦ ਬਹੁਤ ਘੱਟ ਬਦਲਾਵ ਦੇ ਨਾਲ। ਜੇਕਰ ਤੁਸੀਂ Canada ਦੀ ਯਾਤਰਾ ਦੀ ਯੋਜਨਾ ਬਣਾ ਰਹੇ ਹੋ ਤਾਂ ਇਹ ਜਲਦੀ ਸ਼ੁਰੂ ਕਰਨ ਦੇ ਯੋਗ ਹੈ। Immigration Refugees and Citizenship Canada ਯਾਨੀ ਕਿ I R C C ਦੁਆਰਾ ਬੁੱਧਵਾਰ ਨੂੰ ਜਾਰੀ ਕੀਤੇ ਗਏ ਨਵੀਨਤਮ ਅਪਡੇਟ ਦੇ ਅਨੁਸਾਰ ਭਾਰਤ ਤੋਂ ਇੱਕ ਵਿਜ਼ਟਰ ਵੀਜ਼ਾ ਪ੍ਰਕਿਰਿਆ ਵਿੱਚ ਹੁਣ ਲਗਭਗ ਚਾਰ ਮਹੀਨੇ ਲੱਗਣਗੇ। ਭਾਰਤੀ ਬਿਨੈਕਾਰਾਂ ਦੇ ਲਈ ਵਰਕ ਪਰਮਿਟ ਲਗਭਗ ਦਸ ਹਫ਼ਤੇ ਲੱਗਣਗੇ, ਜਦੋਂ ਕਿ ਸਟੱਡੀ ਪਰਮਿਟ ਲਗਭਗ ਇੱਕ ਮਹੀਨੇ ਵਿੱਚ ਪ੍ਰਕਿਰਿਆ ਕੀਤੇ ਜਾਣਗੇ। I R C C ਹਰ ਮਹੀਨੇ ਆਪਣੀ ਸਥਾਈ ਰਿਹਾਇਸ਼ ਅਤੇ ਨਾਗਰਿਕਤਾ ਦੀ ਸਮਾਂ ਸੀਮਾ ਨੂੰ ਤਾਜ਼ਾ ਕਰਦਾ ਹੈ। ਅਸਥਾਈ ਨਿਵਾਸੀ visa, work permit, study permit ਅਤੇ ਪੀ ਆਰ ਕਾਰਡਾਂ ਦੇ ਲਈ ਪ੍ਰਕਿਰਿਆ ਦੇ ਸਮੇਂ ਨੂੰ ਹਫ਼ਤਾਵਾਰੀ ਅਪਡੇਟ ਕੀਤਾ ਜਾਂਦਾ ਹੈ। Canada ਤੋਂ ਬਾਹਰੋਂ ਅਰਜ਼ੀ ਦੇਣ ਵਾਲੇ ਸੈਲਾਨੀਆਂ ਦੇ ਲਈ ਸਮਾਂ ਸੀਮਾਵਾਂ ਦੇਸ਼ ਅਨੁਸਾਰ ਬਹੁਤ ਵੱਖਰੀਆਂ ਹੁੰਦੀਆਂ ਨੇ। Canada ਦੇ ਅੰਦਰ ਵਿਜ਼ਟਰ ਵੀਜ਼ਾ ਸਤਾਰਾਂ ਦਿਨਾਂ ਦੇ ਵਿੱਚ ਪ੍ਰੋਸੈਸ ਕੀਤਾ ਜਾ ਰਹੇ ਨੇ, ਜੋ ਕਿ ਨਵੰਬਰ ਤੋਂ ਥੋੜਾ ਜਿਹਾ ਸੁਧਾਰ ਹੈ। ਵਿਜ਼ਟਰ ਰਿਕਾਰਡ ਐਕਸਟੈਂਸ਼ਨ ਇੱਕ ਸੌ ਪਚਾਸੀ ਦਿਨਾਂ ਉੱਤੇ ਹੌਲੀ-ਹੌਲੀ ਵੱਧ ਰਿਹਾ ਹੈ, ਹਾਲਾਂਕਿ ਪਿਛਲੇ ਮਹੀਨੇ ਨਾਲੋਂ ਅਠਾਰਾਂ ਦਿਨ ਤੇਜ਼ ਹੈ। ਸੁਪਰ ਵੀਜ਼ਾ ਦੇ ਮੁੱਖ ਤੌਰ ਉੱਤੇ ਕੈਨੇਡੀਅਨ ਨਿਵਾਸੀਆਂ ਦੇ ਮਾਪਿਆਂ ਤੇ ਦਾਦਾ-ਦਾਦੀ ਦੁਆਰਾ ਵਰਤੇ ਜਾਂਦੇ ਨੇ। ਮਿਆਰੀ ਵਿਜ਼ਟਰ ਵੀਜ਼ਿਆਂ ਦੇ ਨਾਲੋਂ ਵੱਧ ਸਮਾਂ ਲੈਂਦੇ ਰਹਿੰਦੇ ਨੇ। Canada ਦੇ ਅੰਦਰ ਅਪਲਾਈ ਕੀਤੇ ਗਏ ਸਟੱਡੀ ਪਰਮਿਟਾਂ ਨੂੰ ਲਗਭਗ ਅੱਠ ਹਫ਼ਤੇ ਲੱਗ ਰਹੇ ਨੇ ਤੇ ਅਤੇ ਸਟੱਡੀ ਪਰਮਿਟ ਦੀ ਮਿਆਦ ਵਧਾ ਕੇ ਇੱਕ ਸੌ ਚਾਲੀ ਦਿਨ ਕਰ ਦਿੱਤੀ ਗਈ ਹੈ। Canada ਵਿੱਚ ਵਰਕ ਪਰਮਿਟ ਦੋ ਹਜ਼ਾਰ ਅਠਾਰਾਂ ਦਿਨਾਂ ਉੱਤੇ ਹੌਲੀ ਰਹਿੰਦੇ ਨੇ। ਮੌਸਮੀ ਖੇਤੀਬਾੜੀ ਵਰਕ ਪ੍ਰੋਗਰਾਮ ਸਭ ਤੋਂ ਤੇਜ਼ ਰੂਟਾਂ ਵਿੱਚ ਇੱਕ ਬਣਿਆ ਹੋਇਆ ਹੈ, ਜਿਹਦੇ ਵਿੱਚ ਜ਼ਿਆਦਾਤਰ ਅਰਜ਼ੀਆਂ ਲਗਭਗ ਗਿਆਰਾਂ ਦਿਨਾਂ ਦੇ ਵਿੱਚ ਪ੍ਰਕਿਰਿਆ ਕੀਤੀਆਂ ਜਾਂਦੀਆਂ ਨੇ। ਇੰਟਰਨੈਸ਼ਨਲ ਐਕਸਪੀਰੀਅੰਸ Canada ਪਰਮਿਟਾਂ ਦੇ ਵਿੱਚ ਲਗਭਗ ਪੰਜ ਹਫ਼ਤੇ ਲੱਗਦੇ ਨੇ। ਜ਼ਿਆਦਾਤਰ ਬਿਨੈਕਾਰਾਂ ਦੇ ਲਈ ਇਲੈਕਟ੍ਰੋਨਿਕ ਯਾਤਰਾ ਅਧਿਕਾਰ ਅਰਜ਼ੀਆਂ ਮਿੰਟਾਂ ਦੇ ਅੰਦਰ-ਅੰਦਰ ਪ੍ਰਕਿਰਿਆ ਕੀਤੀਆਂ ਜਾਂਦੀਆਂ ਨੇ, ਹਾਲਾਂਕਿ ਵਾਧੂ ਸਕਰੀਨਿੰਗ ਵਿੱਚ ਬਹੱਤਰ ਘੰਟੇ ਲੱਗ ਸਕਦੇ ਨੇ।